ਉਹਨਾਂ ਨੇ ਕਿਹਾ ਸੀ ਦੇਹਧਾਰੀ ਨੂੰ ਗੁਰੂ ਨਹੀਂ ਮੰਨਣਾ, ਇਹ ਵਰਜਿਤ ਕੀਤਾ ਸੀ। ਤੇ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ। ਬਾਬਾ ਜਿਹੜੇ ਆ ਵਿਨੋਦ ਸਿੰਘ ਜੀ, ਜਦੋਂ ਉੱਥੋਂ ਹੁਕਮ ਲੈ ਕੇ ਗੁਰੂ ਸਾਹਿਬ ਦਾ ਥਾਪੜਾ ਲੈ ਕੇ ਤੇ ਉਹਨਾਂ ਦੇ ਨਾਲ ਹੀ ਬਾਬਾ ਬੰਦਾ ਸਿੰਘ ਬਹਾਦਰ, ਬਾਬਾ ਬੰਦਾ ਸਿੰਘ ਬਹਾਦਰ ਜਿਹੜੇ ਸੀ, ਬਾਬਾ ਵਿਨੋਦ ਸਿੰਘ ਜੀ ਦੀ ਅਗਵਾਈ ਦੇ ਵਿੱਚ, ਉਹ ਪੰਜਾਂ ਸਿੰਘਾਂ ਦੀ ਅਗਵਾਈ ਦੇ ਵਿੱਚ ਹਜੂਰ ਸਾਹਿਬ ਤੋਂ ਪੰਜਾਬ ਵੱਲ ਚੱਲਦੇ ਨੇ, ਜਿੱਥੇ ਰਾਹ ਦੇ ਵਿੱਚ ਆਉਂਦੇ ਹੋਏ ਪਾਣੀਪਤ ਜਿਹੜਾ ਸੰਢੌਰਾ, ਫਿਰ ਜਿਹੜਾ ਸਮਾਣਾ, ਸਮਾਣੇ ਦੇ ਉਹ ਜਲਾਦ ਸੀ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਸੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਨੂੰ। ਉਹ ਸ਼ਹੀਦੀ ਦੇ ਬਦਲੇ ਜਿਹੜੇ ਉਹ ਲਏ ਤੇ ਜਿੱਥੇ ਉਹ ਜਿਹੜੇ ਜ਼ਾਲਮ ਸੀ ਉਹਨਾਂ ਨੂੰ ਸੋਧ ਕੇ ਤੇ ਸਮਾਣਾ ਜਿਹੜਾ ਉਹ ਜਿਹੜਾ ਮਲੀਆ ਮੇਟ ਕੀਤਾ। ਫਿਰ ਚੱਪੜ ਚਿੜੀ ਦੇ ਮੈਦਾਨੇ ਜੰਗ ਦੇ ਵਿੱਚ ਵਜੀਦ ਖਾਨ ਨੂੰ ਲਲਕਾਰ ਕੇ ਤੇ ਜਿਹੜਾ ਚੱਪੜ ਚਿੜੀ ਦੇ ਮੈਦਾਨੇ ਜੰਗ ਦੇ ਵਿੱਚ ਵਜੀਦ ਖਾਨ ਨੂੰ ਸੋਧ ਕੇ ਹਰ ਸਾਲ ਆਪਾਂ ਜਿੱਥੇ ਖਾਲਸਾ ਪੰਥ ਬੁੱਢਾ ਦਲ ਤੇ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜੇ ਆ ਫਤਿਹ ਦੇ ਨਿਸ਼ਾਨ ਉਹ ਫਤਿਹਗੜ੍ਹ ਸਾਹਿਬ ਝੁਲਾਏ ਜਾਂਦੇ ਨੇ।
ਹਨੂਮਾਨ ਸਿੰਘ ਦੇਖ ਚੜ ਆਏ ਜੰਗ, ਬਾਬੇ ਹਨੂਮਾਨ ਸਿੰਘ ਦੇਖ ਚੜ।